ਨਵੇਂ ਸਾਲ ਦੀਆਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਕਰੇ ਕਿ ਇਹ ਨਵਾਂ ਸਾਲ ਤੁਹਾਡੇ ਵਿਹੜੇ 'ਚ, ਯਾਨੀ ਕਿ ਸਾਡੇ ਵਿਹੜੇ 'ਚ ਇਹ ਖੁਸ਼ੀਆਂ ਭਰਿਆ ਲੈ ਕੇ ਆਵੇ, ਖੁਸ਼ੀਆਂ ਖੇੜਿਆਂ ਦਾ ਲੈ ਕੇ ਆਵੇ। ਤੇ ਆਪਾਂ ਦੁਆ ਸਲਾਮ ਆ, ਅਸੀਂ ਉਸ ਪਰਮ ਪਿਤਾ ਪ੍ਰਮਾਤਮਾ ਅੱਗੇ ਦੁਆ ਗੋ ਆ ਕਿ ਆਪਾਂ ਸਾਰੇ ਠੀਕ ਰਹੀਏ, ਸਰਬੱਤ ਦਾ ਭਲਾ ਮੰਗਦੇ ਆ ਤੇ ਬਾਕੀ ਚੜ੍ਹਦੀ ਕਲਾ 'ਚ ਰਹੋ। ਤੁਸੀਂ ਬਹੁਤ ਪਿਆਰ ਕਰਦੇ ਹੋ ਤੇ ਬਹੁਤ ਜ- ਲੈ ਵੀ ਏਕਮ, ਇਦਾਂ ਕਿਉਂ ਝਾਕੀਆਂ ਮਾਰਦਾ ਯਾਰ? ਆ ਲਓ ਜੀ ਏਕਮ, ਤੂੰ Live ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵੱਡਿਆਂ ਨੂੰ ਪਿਆਰ, ਸੌਰੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਅਹ ਛੋਟਿਆਂ ਨੂੰ ਪਿਆਰ ਤੇ ਵੱਡਿਆਂ ਨੂੰ ਪੈਰੀਂ ਪੈਣਾ।
ਸੁਖਲੀਨ, ਆ ਜਾ ਬੱਚਾ। ਦੇਖੋ ਜੀ, ਇੱਥੇ ਬੈਠੇ ਬੈਠੇ ਰਹਿ। ਸੁਖਲੀਨ ਇੱਥੇ ਬੈ- ਉੱਥੇ ਬੈਠੇ ਰਹਿ, ਉੱਥੇ ਬੈਠੇ, ਉੱਥੇ ਬੈਠ, ਉੱਥੇ ਬੈਠ। ਲਓ ਜੀ।
ਠੰਡ ਬਹੁਤ ਹੈ।
ਨਹੀਂ ਨਹੀਂ, ਕੋਈ ਗੱਲ ਨੀ। ਇੱਕ ਮਿੰਟ ਯਾਰ।
ਠੰਡ ਤਾਂ ਹੈਗੀ ਆ।
ਉਹ ਯਾਰ, ਇੱਕ ਮਿੰਟ ਯਾਰ, ਇਹ ਇੱਥੋਂ। ਲਓ ਜੀ, ਇਹ ਸਾਡੀ ਸੁਖਲੀਨ ਨਵਾਂ ਸਾਲ ਮਨਾਉਣ ਡਈ ਹੈ। ਹਾਂ ਸੁਖੂ।
ਬਹੁਤ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਛੋਟਿਆਂ ਨੂੰ ਪਿਆਰ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਤੇ ਤੁਹਾਨੂੰ ਹੈਪੀ ਨਿਊ ਈਅਰ।
ਆ ਇੱਧਰ ਵੀ। ਵਾਓ, ਕੀ ਬਾਤ।
ਕੱਲ ਜਾਣਾ ਐਡਵਾਂਸ।
ਲੈ ਬਈ, ਇਹ ਤਾਂ ਸਾਡੀ ਸੁਖਮਨ ਕੁੜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਛੋਟਿਆਂ ਨੂੰ ਪਿਆਰ and happy new year in advance.
ਵਾਹ, ਐ ਇੱਧਰ ਸਿਮਰਨ ਸੰਘਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
Thank you. ਲਓ ਜੀ, ਨਵੇਂ ਸਾਲ ਦੀਆਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਕਰੇ ਕਿ ਇਹ ਨਵਾਂ ਸਾਲ ਤੁਹਾਡੇ ਵਿਹੜੇ 'ਚ, ਯਾਨੀ ਕਿ ਸਾਡੇ ਵਿਹੜੇ 'ਚ ਇਹ ਖੁਸ਼ੀਆਂ ਭਰਿਆ ਲੈ ਕੇ ਆਵੇ, ਖੁਸ਼ੀਆਂ ਖੇੜਿਆਂ ਦਾ ਲੈ ਕੇ ਆਵੇ। ਤੇ ਆਪਾਂ ਦੁਆ ਸਲਾਮ ਆ, ਅਸੀਂ ਉਸ ਪਰਮ ਪਿਤਾ ਪ੍ਰਮਾਤਮਾ ਅੱਗੇ ਦੁਆ ਗੋ ਆ ਕਿ ਆਪਾਂ ਸਾਰੇ ਠੀਕ ਰਹੀਏ, ਸਰਬੱਤ ਦਾ ਭਲਾ ਮੰਗਦੇ ਆ ਤੇ ਬਾਕੀ ਚੜ੍ਹਦੀ ਕਲਾ 'ਚ ਰਹੋ। ਤੁਸੀਂ ਬਹੁਤ ਪਿਆਰ ਕਰਦੇ ਹੋ ਤੇ ਬਹੁਤ ਜ- ਲੈ ਵੀ ਏਕਮ, ਇਦਾਂ ਕਿਉਂ ਝਾਕੀਆਂ ਮਾਰਦਾ ਯਾਰ? ਆ ਲਓ ਜੀ ਏਕਮ, ਤੂੰ Live ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵੱਡਿਆਂ ਨੂੰ ਪਿਆਰ, ਸੌਰੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਅਹ ਛੋਟਿਆਂ ਨੂੰ ਪਿਆਰ ਤੇ ਵੱਡਿਆਂ ਨੂੰ ਪੈਰੀਂ ਪੈਣਾ।
ਸੁਖਲੀਨ, ਆ ਜਾ ਬੱਚਾ। ਦੇਖੋ ਜੀ, ਇੱਥੇ ਬੈਠੇ ਬੈਠੇ ਰਹਿ। ਸੁਖਲੀਨ ਇੱਥੇ ਬੈ- ਉੱਥੇ ਬੈਠੇ ਰਹਿ, ਉੱਥੇ ਬੈਠੇ, ਉੱਥੇ ਬੈਠ, ਉੱਥੇ ਬੈਠ। ਲਓ ਜੀ।
ਠੰਡ ਬਹੁਤ ਹੈ।
ਨਹੀਂ ਨਹੀਂ, ਕੋਈ ਗੱਲ ਨੀ। ਇੱਕ ਮਿੰਟ ਯਾਰ।
ਠੰਡ ਤਾਂ ਹੈਗੀ ਆ।
ਉਹ ਯਾਰ, ਇੱਕ ਮਿੰਟ ਯਾ ਇਹ ਇੱਥੋਂ। ਲਓ ਜੀ, ਇਹ ਸਾਡੀ ਸੁਖਲੀਨ ਨਵਾਂ ਸਾਲ ਮਨਾਉਣ ਡਈ ਹੈ। ਹਾਂ ਸੁਖੂ।
ਬਹੁਤ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਛੋਟਿਆਂ ਨੂੰ ਪਿਆਰ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਤੇ ਤੁਹਾਨੂੰ ਹੈਪੀ ਨਿਊ ਈਅਰ।
ਆ ਇੱਧਰ ਇਹਦੀ। ਵਾਹ, ਕੀ ਬਾਤ!
ਕੱਲ ਜਾਣਾ ਐਡਵਾਂਸ।
ਲੈ ਬਈ, ਇਹ ਤਾਂ ਸਾਡੀ ਸੁਖਮਨ ਕੁੜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਛੋਟਿਆਂ ਨੂੰ ਪਿਆਰ and happy new year in advance.
ਵਾਹ। ਐ ਇੱਧਰ ਸਿਮਰਨ ਸੰਘਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
Thank you. ਲਓ ਜੀ।